ਹੁਣ ਖਬਰਾਂ ਵਿਸਥਾਰ ਨਾਲ। ਅਮਨਦੀਪ ਹਸਪਤਾਲ ਉਜਾਲਾ ਸਿਗਨਸ ਨਾਲ ਸਾਝੇਦਾਰੀ ਵਿੱਚ ਬਿਹਤਰ ਰੋਗੀ ਪਰਿਣਾਮਾਂ ਦੇ ਵਿੱਚ ਸੁਧਾਰ ਲਈ ਉੱਨਤ ਕੈਂਸਰ ਇਲਾਜ ਵਿੱਚ ਇੱਕ ਨਵੀਂ ਦਿਸ਼ਾ ਦੀ ਅਗਵਾਈ ਕਰਦਾ ਹੈ। ਅਮਨਦੀਪ ਹਸਪਤਾਲ ਉਜਾਲਾ ਸਿਗਨਸ ਨਾਲ ਸਾਝੇਦਾਰੀ ਵਿੱਚ ਮਰੀਜ਼ਾਂ ਲਈ ਸਟੀਕ ਅਤੇ ਪ੍ਰਭਾਵਸ਼ਾਲੀ ਇਲਾਜ ਪ੍ਰਦਾਨ ਕਰਨ ਲਈ ਅਤਿ ਆਧੁਨਿਕ ਟੈਕਨੋਲੋਜੀਆਂ ਦੀ ਵਰਤੋਂ ਕਰਦੇ ਹੋਏ ਕੈਂਸਰ ਦੇਖਭਾਲ ਦੀਆਂ ਸੀਮਾਵਾਂ ਨੂੰ ਅੱਗੇ ਵਧਾਉਣਾ ਜਾਰੀ ਰੱਖਦਾ ਹੈ। ਹਸਪਤਾਲ ਦੇ ਮਾਹਿਰ ਸਰਜਨਾਂ ਦੀ ਟੀਮ ਨੇ VATS, ਵੀਡੀਓ ਸਹਾਇਤਾ ਪ੍ਰਤਾਪ ਥੋਰੈਸਿਕ ਸਰਜਰੀ ਅਤੇ ਲੈਪਰੋਸਕੋਪੀ ਵਰਗੀਆਂ ਘੱਟੋ-ਘੱਟ ਹਮਲਾਵਰ ਤਕਨੀਕਾਂ ਦੀ ਵਰਤੋਂ ਕਰਦਿਆਂ ਹੋਇਆਂ ਗੁੰਝਲਦਾਰ ਸਰਜਰੀਆਂ ਨੂੰ ਸਫਲਤਾਪੂਰਵਕ ਕੀਤਾ ਹੈ। ਨਾਲ ਹੀ ਲੋੜ ਪੈਣ ਤੇ ਵਧੇਰੇ ਵਿਆਪਕ ਪ੍ਰਕਿਰਿਆਵਾਂ ਵੀ ਕੀਤੀਆਂ ਹਨ। ਇਹ ਉੱਨਤ ਤਰੀਕੇ ਇਹ ਯਕੀਨੀ ਬਣਾਉਂਦੇ ਹਨ ਕਿ ਮਰੀਜ਼ਾਂ ਨੂੰ ਉਹਨਾਂ ਦੀ ਖਾਸ ਸਥਿਤੀ ਲਈ ਸਭ ਤੋਂ ਢੁਕਵਾਂ ਇਲਾਜ ਮਿਲਦਾ ਹੈ, ਉਹਨਾਂ ਦੀ ਰਿਕਵਰੀ ਨੂੰ ਤੇਜ਼ ਕੀਤਾ ਜਾਂਦਾ ਹੈ ਅਤੇ ਬਿਹਤਰ ਨਤੀਜੇ ਪ੍ਰਾਪਤ ਕੀਤੇ ਜਾਂਦੇ ਹਨ। ਪਰਿਵਰਤਨਸ਼ੀਲ ਸਰਜਰੀ ਮਰੀਜ਼ਾਂ ਲਈ ਨਵੀਂ ਉਮੀਦ ਲਿਆਉਂਦੀ ਹੈ। ਇੱਕ ਮਹੱਤਵਪੂਰਨ ਮਾਮਲੇ ਵਿੱਚ ਧਾਰੀਵਾਲ ਦਾ ਇੱਕ 50 ਸਾਲਾ ਮਰੀਜ਼, ਜਿਸ ਨੂੰ ਆਪਣੀ ਠੋਡੀ ਨੂੰ ਪ੍ਰਭਾਵਿਤ ਕਰਨ ਵਾਲੀ ਇੱਕ ਗੰਭੀਰ ਬਿਮਾਰੀ ਸੀ, ਪਿਛਲੇ 2-3 ਮਹੀਨਿਆਂ ਤੋਂ ਠੋਸ ਭੋਜਨ ਖਾਣ ਵਿੱਚ ਅਸਮਰੱਥ ਸੀ ਅਤੇ ਤਰਲ ਜਾਂ ਅਰਧ ਠੋਸ ਖੁਰਾਕ ਤੇ ਨਿਰਭਰ ਸੀ। ਅਮਨਦੀਪ ਹਸਪਤਾਲ ਦੀ ਸਰਜੀਕਲ ਟੀਮ ਨੇ ਇੱਕ ਨਵੀਂ ਨਾੜੀ ਬਣਾਉਣ ਲਈ ਇੱਕ ਗੁੰਝਲਦਾਰ ਪ੍ਰਕਿਰਿਆ ਕੀਤੀ, ਜਿਸ ਨਾਲ ਮਰੀਜ਼ ਦੀ ਆਮ ਤੌਰ ਤੇ ਖਾਣ ਦੀ ਯੋਗਤਾ ਬਹਾਲ ਹੋ ਗਈ। ਮਰੀਜ਼ ਹੁਣ ਸਿਹਤਮੰਦ ਹੈ ਅਤੇ ਆਮ ਜੀਵਨ ਵਿੱਚ ਵਾਪਸ ਆ ਗਿਆ ਹੈ। ਲੁਧਿਆਣਾ ਦੀ ਇੱਕ ਔਰਤ ਮਰੀਜ਼, ਜਿਸ ਦਾ ਕੈਂਸਰ ਉਸ ਦੇ ਪੇਟ ਵਿੱਚ ਫੈਲਿਆ ਹੋਇਆ ਸੀ, ਨੇ ਇੱਕ ਹੋਰ ਬੇਮਿਸਾਲ ਸਰਜਰੀ ਕੀਤੀ, ਇੱਕ ਚੁਣੌਤੀਪੂਰਨ ਪ੍ਰਕਿਰਿਆ ਜੋ 10 ਘੰਟਿਆਂ ਤੋਂ ਵੱਧ ਚੱਲੀ। ਉਹਨਾਂ ਨੇ ਡਾਕਟਰ ਸ਼ਸ਼ਾਂਕ ਮਹਾਜਨ ਅਤੇ ਉਹਨਾਂ ਦੀ ਟੀਮ ਦੀ ਉਹਨਾਂ ਦੇ ਸਮਰਥਨ ਅਤੇ ਉਹਨਾਂ ਦੀ ਜਾਨ ਬਚਾਉਣ ਲਈ ਪ੍ਰਸ਼ੰਸਾ ਕੀਤੀ।
ਮੇਰਾ ਨਾਮ ਡਾਕਟਰ ਸ਼ਸ਼ਾਂਕ ਮਹਾਜਨ ਹੈ। ਮੈਂ ਕੈਂਸਰ ਸਪੈਸ਼ਲਿਸਟ ਹਾਂ ਅਮਨਦੀਪ ਹਸਪੀਟਲ ਉਜਾਲਾ ਸਿਗਨਸ ਦੇ ਵਿੱਚ। ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਦੱਸਣ ਲਈ ਕਿ ਜੋ ਕੈਂਸਰ ਦਾ ਇਲਾਜ ਹੈ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਬੈਟਰ ਔਰ ਬਹੁਤ ਹੀ ਮਤਲਬ ਮਹੱਤਵਪੂਰਨ ਹੋ ਰਿਹਾ ਐਂਡ ਜੋ ਕਿ ਇਲਾਜ ਬੰਬੇ, ਦਿੱਲੀ ਜਾਂ ਵੱਡੀ ਸਿਟੀਜ਼ 'ਚ ਹੁੰਦਾ ਸੀਗਾ, ਈਵਨ I would say ਕਿ ਅਮਰੀਕਾ 'ਚ ਹੁੰਦਾ ਸੀਗਾ, ਅਸੀਂ ਉਹੀ ਪ੍ਰੋਟੋਕਾਲ ਫੋਲੋ ਕਰਕੇ ਆਪਰੇਟ ਕਰ ਰਹੇ ਹਾਂ, ਉਹਨੂੰ ਕੀਮੋ ਦੇ ਰਹੇ ਹਾਂ ਜਾਂ ਹੋਰ ਵੀ ਜੋ ਵੀ ਰਿਕੁਆਇਰਮੈਂਟ ਹੈ, we are doing that. Ethical treatment ਹੋ ਰਹੀ ਹੈ, ਪੇਸ਼ੈਂਟ ਸੈਂਟਰਿਕ ਅਪਰੋਚ ਦੇ ਨਾਲ ਕੰਮ ਹੋ ਰਿਹਾ ਐਂਡ ਵੱਡੀ ਤੋਂ ਵੱਡੀ ਸਰਜਰੀ, ਫੂਡ ਪਾਈਪ ਕੈਂਸਰ ਜਾਂ ਪੇਟ ਦੇ ਵਿੱਚ ਪੂਰਾ ਫੈਲਿਆ ਹੋਇਆ ਕੈਂਸਰ, ਉਹ ਸਾਰੀ ਇਲਾਜ ਹੋ ਰਿਹਾ ਹੈ ਐਂਡ ਦੂਰਬੀਨ ਦੇ ਨਾਲ ਵੀ ਐਵਰੀਥਿੰਗ we are doing. ਇਹ ਜਿਹੜੇ ਪੇਸ਼ੈਂਟ ਨੇ, ਇਹਨਾਂ ਦਾ ਫੂਡ ਪਾਈਪ ਦੇ ਵਿੱਚ ਕੈਂਸਰ ਸੀਗਾ। ਇਹਨਾਂ ਨੂੰ ਪਹਿਲਾਂ ਅਸੀਂ ਰੇਡੀਏਸ਼ਨ ਦਿੱਤੀ, ਕੀਮੋ ਦਿੱਤੀ, ਉਹ ਥੋੜ੍ਹਾ ਰਿਗਰੈਸ ਕੀਤਾ। ਉਸ ਤੋਂ ਬਾਅਦ ਅਸੀਂ ਦੂਰਬੀਨ ਦੇ ਨਾਲ ਸਾਰਾ ਫੂਡ ਪਾਈਪ ਕੱਢੀ ਐਂਡ ਨਵੀਂ ਫੂਡ ਪਾਈਪ ਬਣਾਈ। ਇਹ ਸਾਰਾ ਪ੍ਰੋਸੈਸ ਅਸੀਂ 6 ਤੋਂ 8 ਘੰਟੇ ਦਾ ਸੀਗਾ ਐਂਡ ਇਹ ਸਾਰਾ ਦੂਰਬੀਨ ਦੇ ਨਾਲ ਹੋਇਆ, ਕੋਈ ਚੀਰਾ ਨਹੀਂ ਵੱਜਿਆ। ਇਹ ਇਹਨਾਂ ਨੂੰ 3 ਕੁ ਮਹੀਨੇ ਤੋਂ 3 ਕੁ ਮਹੀਨੇ ਤੋਂ ਖਾਣ 'ਚ ਇਹਨਾਂ ਨੂੰ ਦਿੱਕਤ ਆ ਰਹੀ ਸੀਗੀ।
3 ਕੁ ਮਹੀਨੇ ਤੋਂ।
ਬਾਅਦ 'ਚ I think ਸਿਰਫ ਪਾਣੀ ਪੀ ਪਾ ਰਹੇ ਸੀਗੇ ਐਂਡ ਫਿਰ ਅਸੀਂ ਕਿਰਨਾਂ ਦਿੱਤੀਆਂ, ਥੋੜ੍ਹਾ ਰਿਗਰੈਸ ਕੀਤਾ, ਫਿਰ ਇਹ ਥੋੜ੍ਹਾ ਜਿਹਾ ਸੋਲਿਡ ਖਾਣਾ ਸ਼ੁਰੂ ਹੋ ਗਏ, ਸੈਮੀ ਸੋਲਿਡ। ਐਂਡ ਹੁਣ ਆਪਰੇਸ਼ਨ ਤੋਂ ਬਾਅਦ ਡੇਢ ਮਹੀਨਾ ਹੋ ਗਿਆ ਐਂਡ ਤੁਸੀਂ ਰੋਟੀ ਵੀ ਖਾ ਰਹੇ ਹੋ?
ਰੋਟੀ ਖਾ ਰਿਹਾ ਜੀ।
ਸਿੰਪਟਮਸ ਇਹਨਾਂ ਨੂੰ ਇਹੀ ਸੀਗਾ, ਇਹਨਾਂ ਦਾ weight loss ਹੋ ਰਿਹਾ ਸੀਗਾ ਐਂਡ ਖਾਣ 'ਚ ਦਿੱਕਤ ਆ ਰਹੀ ਸੀਗੀ। ਪਹਿਲਾਂ ਫੁਲਕਾ ਖਾਣ 'ਚ ਦਿੱਕਤ ਆਈ ਐਂਡ ਫਿਰ ਉਸ ਤੋਂ ਬਾਅਦ ਖਿਚੜੀ ਖਾਣ 'ਚ ਵੀ ਦਿੱਕਤ ਆ ਰਹੀ ਸੀ। ਇਹਨਾਂ ਨੇ 10 ਦਿਨ ਤੋਂ ਬਾਅਦ ਹੀ, ਮਤਲਬ I think he was on good diet and ਇੱਕ ਅਸੀਂ ਪੇਟ ਦੇ ਵਿੱਚ ਟਿਊਬ ਪਾਉਂਦੇ ਹਾਂ, ਥੋੜ੍ਹੀ ਦੇਰ ਉਹਨੂੰ ਫੀਡਿੰਗ ਜੈਜਨੋਸਟਮੀ ਕਹਿੰਦੇ, ਥੋੜ੍ਹੀ ਦੇਰ ਉਹਨੂੰ ਦਿੰਦੇ ਹਾਂ, ਥੋੜ੍ਹੀ ਦੇਰ ਮੂੰਹ ਰਾਹੀਂ। ਹੁਣ ਇਹ ਸਿਰਫ ਓਰਲ ਡਾਈਟ 'ਤੇ ਹੈਗੇ ਆ। After 20 days, I guess, of surgery full oral diet 'ਤੇ ਸੀਗੇ। ਹੁਣ ਇਹ ਪੂਰਾ ਫੁਲਕਾ ਐਂਡ ਐਵਰੀਥਿੰਗ। ਫੂਡ ਪਾਈਪ ਕਾਫੀ ਸਾਡੇ ਇੱਥੇ ਮਤਲਬ ਬਹੁਤ ਜ਼ਿਆਦਾ ਪਾਇਆ ਜਾਂਦਾ food pipe cancer, but the problem is most of the patients surgery ਤੱਕ ਨਹੀਂ ਪਹੁੰਚਦੇ। ਮੋਸਟ ਆਫ the patient ਨੂੰ ਦੱਸਿਆ ਜਾਂਦਾ ਕਿਰਨਾਂ ਨਾਲ ਹੀ ਖਤਮ ਹੋ ਜਾਏਗਾ, ਜੋ ਕਿ ਇੱਕ ਗਲਤ ਧਾਰਨਾ ਹੈਗੀ ਹੈ, because ਕਿਉਂਕਿ ਕਹਿੰਦੇ ਸੀਗੇ ਕਿ ਜਿਹੜੀ ਫੂਡ ਪਾਈਪ ਦੇ ਕੈਂਸਰ ਦੀ ਸਰਜਰੀ ਹੁੰਦੀ, ਉਸ ਤੋਂ ਬਾਅਦ ਪੇਸ਼ੈਂਟ ਬਚਦਾ ਨਹੀਂ ਹੈ। ਤਾਂ ਮੈਂ ਉਹੀ ਅੱਜ ਆਪਾਂ ਇਕੱਠੇ ਹੋਏ ਆ ਇਹ ਦੱਸਣ ਲਈ, ਇੱਕ ਮੈਸੇਜ ਦੇਣ ਲਈ ਕਿ ਫੂਡ ਪਾਈਪ ਦਾ ਕੈਂਸਰ ਸਿਰਫ ਇਹ ਨਹੀਂ ਹੈਗੇ, ਹੋਰ ਵੀ ਦੋ ਤਿੰਨ ਪੇਸ਼ੈਂਟ ਹੈਗੇ ਜਿਹੜੇ ਰਿਕਵਰੀ ਫੇਜ਼ 'ਚ ਨੇ, ਉਹ ਵੀ ਖਾ ਰਹੇ ਆ ਪ੍ਰੋਪਰ, ਇਹਨਾਂ ਤੋਂ ਬਾਅਦ ਵੀ ਕੀਤੇ ਗਏ ਆ। ਤਾਂ ਉਹ ਐਸਾ ਨਹੀਂ ਹੁੰਦਾ ਕਿ ਰਿਸਕ ਹੁੰਦਾ, ਵੱਡੀ ਸਰਜਰੀ ਹੈ, every surgery has a risk, but ਐਵੇਂ ਨਹੀਂ ਹੁੰਦਾ ਕਿ ਰਿਕਵਰ ਨਹੀਂ ਕਰਦਾ, ਕਦੇ ਮੂੰਹ ਨਾਲ ਹੀ ਖਾ ਨਹੀਂ ਪਾਉਂਦਾ। ਇਹ ਸਭ ਦੇਖੋ ਨਾ, ਲਿਵਿੰਗ ਪ੍ਰੂਫ ਹੈ, ਇਹ ਸਭ ਪੋਸੀਬਲ ਹੈ। ਦੂਰਬੀਨ ਦੇ ਨਾਲ ਤਾਂ ਮੈਂ ਕਹਾਂਗਾ ਬਹੁਤ ਜਲਦੀ ਰਿਕਵਰੀ ਹੁੰਦੀ ਹੈ।
ਮੈਂ ਪਹਿਲਾਂ ਗੁਰਦਾਸਪੁਰ ਚੈੱਕ ਕਰਾਇਆ, ਫਿਰ ਉੱਥੋਂ ਮੈਨੂੰ ਪਤਾ ਲੱਗਾ ਵੀ ਜਿੱਦਾਂ ਜਿੱਦਾਂ ਮੈਂ ਸਾਰੇ ਮਤਲਬ ਕੈਂਸਰ ਆ ਤੈਨੂੰ, ਅਤੇ ਉਹ ਮੈਂ ਉਸ ਹਿਸਾਬ ਨਾਲ ਫਿਰ ਚੱਲਿਆ। ਫਿਰ ਡਾਕਟਰ ਸ਼ਾਹ ਮਹਾਜਨ ਦਾ ਸਾਨੂੰ ਪਤਾ ਲੱਗਾ, ਇਹਨਾਂ ਨੂੰ ਬਹੁਤ ਵਧੀਆ ਗਾਈਡ ਕੀਤਾ। ਜਦੋਂ ਇਹਨਾਂ ਕੋਲ ਆਏ, ਫਿਰ ਇਹਨਾਂ ਟੈਸਟ ਕੀਤਾ ਤਾਂ ਵਾਕਿਆ ਮੈਨੂੰ ਕੈਂਸਰ ਸੀ ਫੂਡ ਪਾਈਪ 'ਚ। ਫਿਰ ਇਹਨਾਂ ਪਹਿਲਾਂ ਉਹ ਕਿਰਨਾਂ ਲਵਾਈਆਂ, ਕਿਰਨਾਂ ਤੋਂ ਬਾਅਦ ਫਿਰ ਇਹਨਾਂ ਵਿੱਚ ਟਾਈਮ ਪਾ ਕੇ ਅਤੇ ਫਿਰ ਮੇਰਾ ਆਪਰੇਸ਼ਨ ਕੀਤਾ, ਜੋ ਕਿ ਆਪਰੇਸ਼ਨ ਬਹੁਤ ਕਾਮਯਾਬ ਹੋਇਆ ਵਾ। ਅਤੇ ਇਹਨਾਂ ਹੌਸਲਾ ਮੈਨੂੰ ਬਹੁਤ ਦਿੱਤਾ ਵੀ ਡਰਨ ਦੀ ਲੋੜ ਨਹੀਂ, ਇਹਦਾ ਇਲਾਜ ਹੈਗਾ ਵਾ। ਪਰ ਲੋਕ ਕਹਿੰਦੇ ਵੀ ਲੋਕੀ ਸਾਨੂੰ ਡਰਾਉਂਦੇ ਸੀ ਵੀ ਨਹੀਂ, ਆਪਰੇਟ ਨਹੀਂ ਕਰਾਉਣਾ, ਉਹ ਅਜੇ ਆ, ਪਰ ਡਾਕਟਰ ਸਾਹਿਬ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਅਤੇ ਆਪਰੇਟ ਕੀਤਾ। ਆਪਰੇਟ ਤੋਂ ਬਾਅਦ ਫਿਰ ਠੀਕ ਮੈਂ ਹੋਇਆ ਅਤੇ 10 ਦਿਨਾਂ ਬਾਅਦ ਮੈਂ ਆਪਣਾ ਰੂਟੀਨ 'ਚ ਜਿੱਦਾਂ ਅੱਗੇ ਰੋਟੀ ਖਾਂਦਾ, ਇੱਦਾਂ ਮੈਂ ਫਿਰ ਰੋਟੀ ਖਾਣ ਲੱਗਾ। ਹੁਣ ਮੈਂ ਬਿਲਕੁਲ ਸਹੀ ਹਾਂ।
ਉਹਦੇ ਵਿੱਚ ਮੇਰੀ ਜਿਹੜੀ ਬਾਇਓਪਸੀ ਆਈ, ਜਿਹੜੀ ਮੇਰੀ ਰਿਪੋਰਟ ਆਈ, ਉਹਦੇ ਵਿੱਚ ਥੋੜ੍ਹੀ ਡਾਊਟਫੁਲ ਸੀ ਜਿਹੜੀ ਰਿਪੋਰਟ ਸੀ। ਤਾਂ ਮੈਨੂੰ ਉੱਥੋਂ ਉਹਨਾਂ ਨੇ ਕਿਹਾ ਕਿ ਤੁਸੀਂ ਕਿਸੇ ਓਨਕੋਲੋਜਿਸਟ ਕੋਲ ਜਾਓ। ਜੇ ਮੈਂ ਸੱਚੀ ਦੱਸਾਂ, ਮੈਨੂੰ ਪਤਾ ਹੀ ਨਹੀਂ ਸੀ ਕਿ ਓਨਕੋਲੋਜਿਸਟ ਹੁੰਦੇ ਕੌਣ ਆ। ਫਿਰ ਜਦੋਂ ਮੈਂ ਗੂਗਲ ਕੀਤਾ, ਸਰਚ ਕੀਤਾ, ਤਾਂ ਮੈਨੂੰ ਪਤਾ ਲੱਗਾ ਕਿ ਕੈਂਸਰ ਸਪੈਸ਼ਲਿਸਟ ਹੁੰਦੇ ਆ। ਇੱਕ ਪਲ ਲਈ ਮੇਰੇ ਮਨ ਵਿੱਚ ਜ਼ਰੂਰ ਆਇਆ ਸੀ ਵੀ ਮੈਨੂੰ ਕਿਵੇਂ ਇਹ ਹੋ ਗਿਆ। ਫਿਰ ਮੈਂ ਸਰਚ ਕੀਤਾ, ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਅੰਮ੍ਰਿਤਸਰ ਵਿੱਚ ਹੁਣ ਮੈਂ ਜਾਵਾਂ ਕਿੱਥੇ, ਮੈਂ ਕਿਹੜੇ ਡਾਕਟਰ ਕੋਲ। ਜਦੋਂ ਮੈਂ ਗੂਗਲ ਕੀਤਾ ਤਾਂ ਸਰ ਦਾ ਨਾਮ ਹੀ ਸਭ ਤੋਂ ਪਹਿਲਾਂ ਆਇਆ। ਮੈਂ ਰਿਵਿਊ ਵਗੈਰਾ ਦੇਖੇ ਜਾਂ ਅਸੀਂ ਉਸੇ ਵੇਲੇ ਮੈਂ ਅਤੇ ਮੇਰੇ ਹਸਬੈਂਡ ਮਤਲਬ ਅਮਨਦੀਪ ਹਸਪੀਟਲ ਆਏ, ਸਰ ਨੂੰ ਮਿਲੇ। ਸਰ ਨੇ ਮਤਲਬ ਕਿ ਇੱਕ ਦੋ ਟੈਸਟ ਵਗੈਰਾ ਲਿਖੇ। ਪਤਾ ਨਹੀਂ ਮੈਨੂੰ ਸ਼ਾਇਦ ਕੁਛ ਵੀ ਇੱਦਾਂ ਨਹੀਂ ਲੱਗਾ ਕਿ ਮੈਨੂੰ ਕੈਂਸਰ ਆ ਜਾਂ ਕੁਛ ਇਸ ਤਰ੍ਹਾਂ ਆ। ਸਰ ਨੇ ਸ਼ਾਇਦ ਗੱਲ ਹੀ ਇਸ ਤਰ੍ਹਾਂ ਕੀਤੀ ਪਹਿਲੀ ਵਾਰ 'ਚ ਮੈਨੂੰ ਵੀ ਅਤੇ ਮੇਰੇ ਹਸਬੈਂਡ ਨੂੰ ਵੀ।
ਬਸ ਜੋ ਜਿਵੇਂ ਸਰ ਨੇ ਕਿਹਾ, ਅਸੀਂ ਉਸੇ ਤਰ੍ਹਾਂ ਜਿਹੜੇ ਟੈਸਟ ਕਹੇ ਜੇ ਉਸੇ ਤਰ੍ਹਾਂ ਅਸੀਂ ਕਰਦੇ ਰਹੇ। ਬਾਕੀ ਫਿਰ ਉਹਨਾਂ ਨੇ ਕਿਹਾ ਕਿ ਸਰਜਰੀ ਹੋਏਗੀ, ਤਾਂ ਇੱਕ ਮਹੀਨੇ ਬਾਅਦ ਹੀ ਮੇਰਾ ਪਹਿਲਾ ਆਪਰੇਟ ਹੋਇਆ ਸੀ। ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਮੇਰਾ, ਸਰ ਨੇ ਕਿਹਾ ਸੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਆ, ਤਾਂ ਇੱਕ ਮਹੀਨੇ ਬਾਅਦ ਹੀ ਮੇਰੀ ਸਰਜਰੀ ਹੋਈ ਹੈ ਤੇ ਹੁਣ ਮੈਂ ਇੱਥੇ ਬੈਠੀ ਹਾਂ, ਠੀਕ ਹਾਂ ਬਿਲਕੁਲ।